ਕਿਸਾਨਾਂ ਦੀ ਕਣਕ ਜਿਹੜੀ ਸੜ ਕੇ ਸੁਆਹ ਹੋ ਗਈ ਤੇ ਉਸ ਵੇਲੇ ਉਹ ਕਿਸਾਨਾਂ ਨੇ, ਉਹ ਪਿੰਡ ਦੇ ਲੋਕਾਂ ਨੇ ਗੁਹਾਰ ਲਾਈ ਸੀ ਵੀ ਸਾਡਾ ਬਹੁਤ ਜ਼ਿਆਦਾ ਨੁਕਸਾਨ ਹੋਇਆ ਹੈ। ਹਾਲਾਂਕਿ ਉਹ ਗੁਹਾਰ ਸਰਕਾਰ ਨੇ ਤੇ ਨਹੀਂ ਸੁਣੀ, ਪਰ ਸਮਾਜ ਸੇਵੀਆਂ ਨੇ ਸੁਣ ਲਈ ਆ। ਦੁਆਬੇ ਤੋਂ ਅੱਜ ਇੱਕ ਟਰਾਲਾ ਭਰ ਕੇ ਜਿਹੜਾ ਆ ਵੇਖੋ, ਭਰ ਜਵਾਨੀ ਦੇ ਨੌਜਵਾਨ ਜਿਹੜੇ ਨੇ ਪਿੰਡਾਂ ਚੋਂ, ਘਰਾਂ ਚੋਂ ਕਣਕ ਇਕੱਠੀ ਕਰਕੇ।
ਇਹ 2019 ਤੇ 23 ਦੇ ਵਿੱਚ ਸਾਡੇ ਏਰੀਏ ਦੇ ਵਿੱਚ ਹੜ੍ਹਾਂ ਨੇ ਬਹੁਤ ਮਾਰ ਕੀਤੀ। ਬਿਲਕੁਲ। ਤੇ ਉਦੋਂ ਸਾਡਾ ਇਹਨਾਂ ਭਰਾਵਾਂ ਨੇ ਬਹੁਤ ਸਾਥ ਦਿੱਤਾ, ਸੁੱਕੀ ਰਸਦ, ਤੂੜੀ, ਪੈਸੇ ਵੱਲੋਂ ਤੇ ਹੋਰ ਸਾਰੇ ਪੰਜਾਬ ਚੋਂ ਸਾਡੀ ਹੈਲਪ ਬਹੁਤ ਹੋਈ। ਬਿਲਕੁਲ। ਸਾਨੂੰ ਅੱਜ ਇਹ ਬੜਾ ਦੁੱਖ ਹੋਇਆ ਕਿ 6 ਮਹੀਨਿਆਂ ਦੀ ਕੀਤੀ ਹੋਈ ਕਿਸਾਨ ਦੀ ਉੱਤੇ ਪਾਣੀ ਫਿਰ ਗਿਆ ਤੇ ਉਹ ਸੜ ਕੇ ਸੁਆਹ ਹੋ ਗਈ। ਜੀ। ਇਸ ਲਈ ਅਸੀਂ ਜਿੰਨੇ ਜੋਗੇ ਹੈਗੇ ਆ, ਤਿੰਨ ਚਾਰ ਪਿੰਡ ਰਲ ਕੇ, ਕੁਛ NRI ਵੀਰ ਉਹ ਰਲ ਕੇ ਅਸੀਂ ਇਹਨਾਂ ਦੀ ਸੇਵਾ ਕਰਨ ਆਏ ਆ, ਕੁਛ ਇਹਨਾਂ ਦਾ ਦੁੱਖ ਅਸੀਂ ਵੰਡਾ ਸਕੀਏ।
ਮੈਂ ਸਰਕਾਰਾਂ ਤੋਂ ਦੂਰ ਹੈ ਕਿ ਜੇ ਅਸੀਂ ਭਰਾ ਭਰਾ ਇਕੱਠੇ ਹੋ ਜਾਈਏ, ਸਾਨੂੰ ਕਿਸੇ ਦੀ ਲੋੜ ਨਹੀਂ।
ਹਾਏ ਹਾਏ।
ਮੈਂ ਸਾਰਿਆਂ ਨਾਲੋਂ ਵੱਡੀ ਗੱਲ ਕਹਿਣਾ ਵੀ ਜੇ ਸਾਨੂੰ ਇਹ ਭਰਾ ਹੀ ਅਸੀਂ ਇਕੱਠੇ ਹੋ ਜਾਈਏ, ਅਸੀਂ ਸਿਆਸਤ ਤੋਂ ਉੱਚੇ ਚੁੱਕ ਜਾਈਏ ਤੇ ਸਾਨੂੰ ਲੋੜ ਨਹੀਂ ਇਹਨਾਂ ਦੀ। ਜੀ। ਜਿਹੜੇ ਹਿਸਾਬ ਨਾਲ ਅੱਜ ਮਾਹੌਲ ਹੈ ਜੀ।
ਕੀ ਕਹੀਏ ਵੀਰਾ, ਬਹੁਤ ਬਹੁਤ ਇਹਨਾਂ ਦੀ ਮਿਹਰਬਾਨੀ, ਜਿਹੜੇ ਵਿਚਾਰਿਆਂ ਨੇ ਇੰਨਾ ਵਕਤ ਕਰਕੇ ਅਗਰ ਕਿੱਥੋਂ ਕਿੱਥੋਂ ਲਿਆ ਕੇ ਸਾਨੂੰ ਦੇ ਕੇ ਚੱਲੇ ਆ।
ਠੀਕ ਹੈ, ਘਾਟਾ ਬੜਾ ਵੱਡਾ ਹੈ, ਇਹ ਐਸੀ ਗੱਲ ਨਹੀਂ, ਪਰ ਇਹ ਹੈ ਵੀ ਚਲੋ ਇਹ ਮਲਮ ਲਾਉਣ ਆਏ ਨੇ ਅੱਜ। ਆ ਮਾਤਾ, ਆ ਢੇਰੀ ਤੇ ਆ ਤੂੰ ਚੱਕ ਲਾ, ਆ ਮੇਰੀ ਮਾਤਾ, ਆ ਤੂੰ ਚੱਕ, ਠੀਕ ਹੈ, ਠੀਕ ਹੈ, ਖਾਣ ਜੋਗੇ ਆ ਗਏ ਗਾ ਦਾਣੇ। ਅਜੇ ਹੋਰ ਵੀ ਭੈਣ ਭਰਾ ਆਉਣ ਡਏ ਨੇ, ਕੋਈ ਗੱਲ ਨਹੀਂ। ਲੋੜਵੰਦਾਂ ਦੇ ਭੜੋਲੇ ਭਰਤੇ ਨੇ, ਨੱਕੋ ਨੱਕ ਭਰਤੇ ਨੇ। ਕੇਵਲ ਇਹ ਨਹੀਂ, ਪਿੰਡ ਦੇ ਲੋੜਵੰਦਾਂ ਦੀ ਮਦਦ ਵੀ ਕੀਤੀ। ਜੇ ਕੋਈ ਬਿਮਾਰ ਸ਼ਿਮਾਰ ਸੀ, ਪਿੰਡ ਦੇ ਗ੍ਰੰਥੀ ਸਿੰਘ ਗੁਰੂ ਕੇ ਵਜ਼ੀਰ ਦੀ 10,000 ਦੀ ਮਾਇਕ ਸਹਾਇਤਾ ਕੀਤੀ ਹੈ, ਬਕਾਇਦਾ ਉਹਨਾਂ ਨੂੰ 10-12 ਕੁਇੰਟਲ ਕਣਕ ਵੀ ਦਿੱਤੀ, 10-12 ਤੋੜੇ। ਔਰ ਹੋਰ ਵੀ ਪਿੰਡ ਦੇ ਜਿਹੜੇ ਬਿਮਾਰ ਸ਼ਿਮਾਰ ਸਨ, ਜਿਹਦੀ ਕੈਂਸਰ ਦੀ ਦਵਾਈ ਚੱਲਦੀ ਸੀ, ਉਹਨੂੰ 10,000 ਦੀ ਸੇਵਾ ਦਿੱਤੀ ਏ। ਦੋ ਹੈਂਡੀਕੈਪਟ ਵੀਰ ਨੇ, ਉਹ ਪਰਿਵਾਰ ਨੂੰ ਵੀ 10,000 ਦੀ ਸੇਵਾ ਦਿੱਤੀ ਏ। ਬਾਕੀ ਵੀ ਮੈਨੂੰ ਲੱਗਦਾ ਵੀ 80-85,000 ਰੁਪਈਆ ਬਚਿਆ ਹੈ। ਇਹਨਾਂ ਨੇ ਕਿਹਾ ਵੀ ਕੱਲ੍ਹ ਜਿਹੜਾ ਪਿੰਡ ਦੇ ਵਿੱਚ ਮੋਹਤਬਰ ਸੱਜਣਾਂ ਵੱਲੋਂ, ਇਲਾਕੇ ਦੇ ਜਥੇਬੰਦੀਆਂ ਵੱਲੋਂ ਜੋ ਵੀ ਇਕੱਠਾ ਹੋਇਆ 10-12 ਲੱਖ ਰੁਪਈਆ, ਕੱਲ੍ਹ ਜਿਹੜਾ ਉਹ ਵੰਡਣਾ ਹੈ, ਉਹਦੇ ਵਿੱਚ ਸਾਡਾ ਵੀ ਯੋਗਦਾਨ ਪਾਓ। ਦੇਸ਼ ਵਿਦੇਸ਼ ਦੇ ਦਰਸ਼ਕਾਂ ਦਾ ਤੁਹਾਡੇ ਆਪਣੇ ਸੇਵਕ ਹਰਪਾਲ ਸਿੰਘ ਮਖੂ ਵੱਲੋਂ ਦਿਲ ਦੀਆਂ ਗਹਿਰਾਈਆਂ ਤੋਂ ਸਵਾਗਤ ਕੀਤਾ ਜਾਂਦਾ ਹੈ। ਦਰਸ਼ਕੋ, ਪਿਛਲੇ ਦਿਨਾਂ ਦੇ ਅੰਦਰ ਆਪਾਂ ਵੇਖਦੇ ਜੀਰੇ ਹਲਕੇ ਦੇ ਪਿੰਡਾਂ ਦੇ ਵਿੱਚ ਅੱਗ ਲੱਗਣ ਦੇ ਨਾਲ ਲੋਕ ਕਿਸਾਨਾਂ ਦੀ ਕਣਕ ਜਿਹੜੀ ਸੜ ਕੇ ਸੁਆਹ ਹੋ ਗਈ ਤੇ ਉਸ ਵੇਲੇ ਉਹ ਕਿਸਾਨਾਂ ਨੇ, ਉਹ ਪਿੰਡ ਦੇ ਲੋਕਾਂ ਨੇ ਗੁਹਾਰ ਲਾਈ ਸੀ ਵੀ ਸਾਡਾ ਬਹੁਤ ਜ਼ਿਆਦਾ ਨੁਕਸਾਨ ਹੋਇਆ ਹੈ। ਹਾਲਾਂਕਿ ਉਹ ਗੁਹਾਰ ਸਰਕਾਰ ਨੇ ਤੇ ਨਹੀਂ ਸੁਣੀ, ਪਰ ਸਮਾਜ ਸੇਵੀਆਂ ਨੇ ਸੁਣ ਲਈ ਆ। ਦੁਆਬੇ ਤੋਂ ਅੱਜ ਇੱਕ ਟਰਾਲਾ ਭਰ ਕੇ ਜਿਹੜਾ ਆ ਵੇਖੋ, ਭਰ ਜਵਾਨੀ ਦੇ ਨੌਜਵਾਨ ਜਿਹੜੇ ਨੇ ਪਿੰਡਾਂ ਚੋਂ, ਘਰਾਂ ਚੋਂ ਕਣਕ ਇਕੱਠੀ ਕਰਕੇ, ਕਿਉਂਕਿ ਉਸ ਵੇਲੇ ਸਾਡੀਆਂ ਮਾਤਾਵਾਂ ਨੇ, ਸਾਡੀਆਂ ਭੈਣਾਂ ਨੇ ਇਹ ਗੱਲ ਪੁਕਾਰ ਕੀਤੀ ਸੀ ਵੀ ਅਸੀਂ ਭੜੋਲੇ ਸਾਫ਼ ਕੀਤੇ ਸੀ, ਇੱਕ ਅੱਧਾ ਦਿਨ ਕਣਕ ਨੂੰ ਅੱਗ ਨਾ ਲੱਗਦੀ ਤੇ ਸਾਡੇ ਭੜੋਲੇ ਭਰ ਜਾਣੇ ਸੀ, ਸਾਲ ਭਰ ਦੇ ਦਾਣੇ ਖਾਣ ਜੋਗੇ ਹੋ ਜਾਣੇ ਸੀ। ਇਹ ਵੀਰ ਉਦਣ ਪਹੁੰਚੇ ਸਨ। ਧੰਨਵਾਦ ਇਹ ਵੀਰਾਂ, ਜਿੰਨੇ ਵੀ ਸਾਡੇ ਭਰਾ ਆਏ ਨੇ ਦੁਆਬੇ ਤੋਂ। ਸਭ ਤੋਂ ਪਹਿਲਾਂ ਵੀਰਾਂ ਦਾ ਸਵਾਗਤ ਆ ਵੀਰੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਉਦੋਂ ਤੁਸੀਂ ਵਚਨ ਦੇ ਗਏ ਸੋ।
ਹਾਂਜੀ, ਹਾਂਜੀ।
ਵੀ ਅਸੀਂ ਆਵਾਂਗੇ, ਭੜੋਲੇ ਭਰ ਕੇ ਜਾਵਾਂਗੇ।
ਹਾਂਜੀ, ਭਰ ਕੇ।
ਵਚਨ ਦੇ ਪੂਰੇ ਲੱਥੇ ਹੋ?
ਪੂਰੇ ਲੱਥੇ ਜੀ।
ਹਾਂਜੀ।
ਹਾਂਜੀ, ਹਾਂਜੀ, ਬਿਲਕੁਲ।
ਇਹ ਕਿੰਨੇ ਪਿੰਡਾਂ ਦੀ ਫਿਰ, ਕਿਹੜੇ ਕਿਹੜੇ ਪਿੰਡਾਂ ਤੋਂ ਇਕੱਠੀ ਹੋਈ ਹੈ?
ਇਹ ਪਿੰਡ ਕੰਗ ਖੁਰਦ ਕੋਠਾ ਜੀ ਤੇ ਗੱਟੀ ਰਾਏਪੁਰ ਤੋਂ ਆ ਵੀਰ ਮੰਗ ਖੜੇ ਆ।
ਅੱਛਾ ਜੀ।
ਕੁਛ ਜਾਣੀਆਂ ਤੋਂ ਵੀਰ ਆ।
ਕੁਛ ਜਾਣੀਆਂ।
ਚਾਰ ਪਿੰਡਾਂ ਤੋਂ ਜੀ।
ਚਾਰਾਂ ਪਿੰਡਾਂ ਤੋਂ।
ਹਾਂਜੀ, ਹਾਂਜੀ।
ਇਹ ਇਕੱਠੀ ਟਰਾਲਾ ਫੁੱਲ ਹੀ ਕਰਕੇ ਲੈ ਹੈਂ?
ਫੁੱਲ ਹੀ ਫੁੱਲ ਭਰਿਆ। ਫਾਸੀ।
70-80 ਕੁਇੰਟਲ ਹੋਣੀ ਹੈ।
ਹੈਗੀ, ਹੈਗੀ, ਹੈਗੀ ਜੀ, ਹੈਗੀ।
ਵਾਹ ਜੀ ਵਾਹ। ਕੁਝ ਮਾਈਕ ਸਹਾਇਤਾ ਵੀ ਹੈ।
ਹਾਂਜੀ, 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 ਹੈਗਾ।
ਵਾਹ ਜੀ ਵਾਹ। ਵੇਖੋ, ਬੰਦਾ ਬੰਦੇ ਦਾ ਦਾਰੂ ਹੁੰਦਾ ਹੈ। ਇਹ ਸਾਡੇ ਸਿੱਖਾਂ ਦੇ ਖੂਨ ਦੇ ਵਿੱਚ ਹੀ ਆਪਾਂ ਕਹਿ ਦਈਏ ਵੀ ਗੁਰੂ ਨਾਨਕ ਪਾਤਸ਼ਾਹ ਦੇ ਘਰ ਦਾ ਸਿਧਾਂਤ ਹੀ ਇਹ ਸੀ ਵੀ ਲੋੜਵੰਦ ਦੀ ਮਦਦ ਕਰਨੀ, ਵੰਡ ਕੇ ਛਕਣਾ, ਔਰ ਵੰਡ ਕੇ ਛਕ ਰਹੇ ਨੇ। ਔਰ ਆਪਾਂ ਇਤਿਹਾਸ ਵੀ ਪੜ੍ਹਦੇ ਹਾਂ, ਜਦੋਂ ਕਿਤੇ ਕਾਲ ਪੈਂਦਾ ਸੀ, ਕੋਈ ਮਹਾਮਾਰੀ ਆਉਂਦੀ ਸੀ, ਸਾਡੇ ਗੁਰੂ ਸਾਹਿਬ ਸੰਗਤਾਂ ਨੂੰ ਲੈ ਕੇ ਪਹੁੰਚਦੇ ਰਹੇ। ਸੋ ਅੱਜ ਉਸੇ ਸਿਧਾਂਤ ਤੇ, ਹਾਂਜੀ ਬਜ਼ੁਰਗੋ, ਕੀ ਕਹਿਣਾ ਚਾਹੁੰਦੇ? ਪਹਿਲਾਂ ਤਾਂ ਤੁਹਾਡਾ ਧੰਨਵਾਦ ਹੈ ਜੀ।
ਨਹੀਂ ਚਾਹੁੰਦੇ ਜੀ ਮਹਾਰਾਜ, ਉਹ ਮਾਲਕ ਦਾ ਦਿੱਤਾ ਤੇ ਮਾਲਕ ਹੀ ਦੇਈ ਜਾਂਦਾ ਤੇ ਉਹਦੀ ਕਿਰਪਾ ਨਾਲ ਦੇਣ ਆ ਗਏ ਆ ਜੀ। ਬਸ ਜੀ, ਹੋਰ ਕੁਛ ਨਹੀਂ ਕਹਿ ਸਕਦੇ। ਇਹ ਮੁਸੀਬਤ ਪਈ ਆ ਜੀ, ਇਹ ਤੇ ਕਿਸੇ ਤੇ ਪੈ ਸਕਦੀ ਆ।
ਬਿਲਕੁਲ।
ਸਮੇਂ ਦਾ ਪਤਾ ਨਹੀਂ ਹੁੰਦਾ ਜੀ।
ਹਾਂਜੀ।
ਸਮੇਂ ਦਾ ਪਤਾ ਨਹੀਂ ਹੁੰਦਾ ਜੀ।
ਹਾਲਾਂਕਿ ਮੈਨੂੰ ਪਤਾ ਵੀ ਸਾਲ 2 ਸਾਲ ਪਹਿਲਾਂ ਦੀ ਗੱਲ ਕਰ ਲਈਏ, ਪਾਣੀ ਤੁਹਾਡੇ ਖੇਤਾਂ 'ਚ 10-10 ਫੁੱਟ ਖੜਾ ਸੀ।
ਖੜਾ ਸੀ।
ਇਹ ਵੀਰ ਉਦੋਂ ਰਾਸ਼ਨ, ਸੁੱਕੀਆਂ ਰਸਦਾਂ ਜੀ, ਤੂੜੀ ਲੈ ਕੇ ਪਹੁੰਚੇ ਹੈਂ।
ਬਹੁਤ ਸਹਿਯੋਗ ਦਿੱਤਾ ਜੀ ਇਹਨਾਂ ਨੇ, ਬਹੁਤ ਸਹਿਯੋਗ ਦਿੱਤਾ।
ਪਰ ਇਹ 2 ਸਾਲ ਬਾਅਦ ਹੀ ਤੁਸੀਂ ਉਹਨਾਂ ਦਾ ਅਹਿਸਾਨ ਮੋੜਨ ਆ ਗਏ ਜੀ ਅੱਜ, ਹੈਂ।
ਬਸ ਜੀ, ਉਹ ਪਰਮਾਤਮਾ ਨੇ ਕਿਰਪਾ, ਇੱਧਰ ਦੁੱਖ ਪਾਇਆ ਤੇ ਨਾਲ ਰਲ ਮਿਲ ਕੇ ਅਸੀਂ ਕਿਹਾ ਸਾਰੇ ਸਹਿਯੋਗ ਦੇ ਰਲ ਮਿਲ ਕਰ ਦਈਏ ਉਪਰਾਲਾ ਜੀ, ਜਿਹੜੀ ਗੱਲ ਆ। ਹਾਂਜੀ।
ਵਾਹ ਜੀ ਵਾਹ। ਵੇਖੋ, ਕਿਸਾਨੀ ਕਿਹੋ ਜਿਹੀ ਹੈ ਵੀ ਡਿੱਗ ਡਿੱਗ ਕੇ ਸਵਾਰ ਹੁੰਦੀ ਆ, ਆਪਾਂ ਵੇਖਦੇ ਹਾਂ। ਹਾਂਜੀ, ਕੀ ਵੀ, ਹਾਂਜੀ, ਕਰਦੇ ਜੀ।
ਹਾਂਜੀ ਵੀਰ ਜੀ, ਇਹ 2019 ਤੇ 23 ਦੇ ਵਿੱਚ ਸਾਡੇ ਏਰੀਏ ਦੇ ਵਿੱਚ ਹੜ੍ਹਾਂ ਨੇ ਬਹੁਤ ਮਾਰ ਕੀਤੀ।
ਬਿਲਕੁਲ।
ਤੇ ਉਦੋਂ ਸਾਡਾ ਇਹਨਾਂ ਭਰਾਵਾਂ ਨੇ ਬਹੁਤ ਸਾਥ ਦਿੱਤਾ, ਸੁੱਕੀ ਰਸਦ, ਤੂੜੀ, ਪੈਸੇ ਵੱਲੋਂ ਤੇ ਹੋਰ ਸਾਰੇ ਪੰਜਾਬ ਚੋਂ ਸਾਡੀ ਹੈਲਪ ਬਹੁਤ ਹੋਈ।
ਬਿਲਕੁਲ।
ਸਾਨੂੰ ਅੱਜ ਇਹ ਬੜਾ ਦੁੱਖ ਹੋਇਆ ਕਿ 6 ਮਹੀਨਿਆਂ ਦੀ ਕੀਤੀ ਹੋਈ ਕਿਸਾਨ ਦੀ ਉੱਤੇ ਪਾਣੀ ਫਿਰ ਗਿਆ ਤੇ ਉਹ ਸੜ ਕੇ ਸੁਆਹ ਹੋ ਗਈ।
ਜੀ।
ਇਸ ਲਈ ਅਸੀਂ ਜਿੰਨੇ ਜੋਗੇ ਹੈਗੇ ਆ, ਤਿੰਨ ਚਾਰ ਪਿੰਡ ਰਲ ਕੇ, ਕੁਛ NRI ਵੀਰ ਉਹ ਰਲ ਕੇ ਅਸੀਂ ਇਹਨਾਂ ਦੀ ਸੇਵਾ ਕਰਨ ਆਏ ਆ।
ਵਾਹ ਜੀ।
ਕੁਛ ਇਹਨਾਂ ਦਾ ਦੁੱਖ ਅਸੀਂ ਵੰਡਾ ਸਕੀਏ।
ਬਿਲਕੁਲ ਜੀ। ਬਾਪੂ ਜੀ, ਗੱਲ ਕਰੀਏ ਵੀ ਇੱਕ ਸਿੱਟਾ ਵੀ ਕਿਸਾਨ ਤੋੜਨ ਨਹੀਂ ਦਿੰਦਾ, ਪਰ ਉਹਦੀਆਂ ਅੱਖਾਂ ਸਾਹਮਣੇ ਆ ਮਾਤਾਵਾਂ ਕਹਿੰਦੀਆਂ ਵੀ ਸਾਡੇ ਸਾਹਮਣੇ 5 ਮਿੰਟਾਂ ਦੇ ਵਿੱਚ 5-6 ਮਹੀਨਿਆਂ ਦੀ ਧੀਆਂ ਪੁੱਤਰਾਂ ਵਾਂਗੂ ਪਾਲੀ ਫਸਲ ਜਿਹੜੀ ਹੈ, ਸੜ ਕੇ ਸੁਆਹ ਹੋ ਗਈ, ਅਸੀਂ ਕੁਝ ਨਹੀਂ ਕਰ ਸਕੇ, ਸਾਡਾ ਜੀ ਕਰਦਾ ਵਿੱਚ ਹੀ ਮੱਚ ਜਾਈਏ। ਕੀ ਕਹੋਗੇ ਉਹਨਾਂ ਨੂੰ?
ਕੀ ਕਹਿਣਾ ਕੀ ਹੈ, ਦੀਂਹਦਾ ਹੀ ਹੈ, ਤਬਾਹੀ ਹੋ ਗਈ ਹੈ।
ਜੀ ਹਾਂਜੀ ਵੀਰ ਜੀ, ਕੀ ਕਹਿਣਾ ਚਾਹੋਗੇ? ਅੱਜ ਤੁਸੀਂ ਮਤਲਬ ਮਲ੍ਹਮ ਲਾਉਣ ਲਈ ਪਹੁੰਚੇ ਜੀ, ਹਾਲਾਂਕਿ ਇਹ ਜਿਹੜੇ ਕੰਮ ਹੁੰਦੇ ਨੇ ਸਰਕਾਰਾਂ ਦੇ ਹੁੰਦੇ ਨੇ। ਹਾਂਜੀ।
ਜੀ, ਜੀ।
ਪਰ ਇਹ ਹੈ ਵੀ ਤੁਸੀਂ ਸਰਕਾਰਾਂ ਤੋਂ ਪਹਿਲਾਂ ਪਿੰਡ ਦੇ ਵਿੱਚ ਪਹੁੰਚੇ ਹੋ।
ਸੋ ਮੈਂ ਤਾਂ ਇਹ ਕਹਿਣਾ ਚਾਹੁੰਦਾ, ਜੋ ਇਹ ਹੋਇਆ, ਇਹ ਹੋਣਾ ਨਹੀਂ ਸੀ ਚਾਹੀਦਾ, ਕਿਉਂਕਿ ਜੋ ਇੱਕ ਆਪਾਂ ਬੱਚਾ ਵੀ ਪਾਲਦੇ ਹਾਂ, ਉਹਦੀ ਵੀ ਦੇਖਭਾਲ ਉਹ ਤੋਂ ਵੀ ਵੱਧ ਆਪਾਂ ਕਰਦੇ ਹਾਂ ਫਸਲ ਦੀ, ਕਿਉਂਕਿ ਇਹ ਤੋਂ ਆਪਾਂ ਸਾਰੇ ਨੇ ਕਮਾਈ ਖਾਣੀ ਆ। ਜੇ ਆਪਣੇ ਕੋਲੇ ਜੇ ਕਿਸੇ ਪਰਿਵਾਰ ਕੋਲੇ ਨਹੀਂ ਵੀ ਹੈਗੀ, ਆਂਢ ਗੁਆਂਢ ਉਹਦੀ ਬਾਂਹ ਫੜ ਲੈਂਦਾ ਜੇ ਪਿੰਡ ਦੇ ਵਿੱਚ ਹੋਊਗੀ ਤਾਂ। ਸੋ ਇਹ ਨੁਕਸਾਨ ਹੋਇਆ, ਬਹੁਤ ਵੱਡਾ ਹੋਇਆ। ਅਸੀਂ ਲੋਕ ਕੁਛ ਨਹੀਂ ਕਰਨ ਜੋਗੇ। ਇਹ ਜੋ ਕੁਝ ਕਰਦਾ ਪਰਮਾਤਮਾ ਆਪਣੇ ਹੱਥੀਂ ਕਰਾ ਰਿਹਾ। ਜਿੰਨੀ ਵੀ ਸੇਵਾ ਭੇਜੀ ਆ, ਇਹ ਪਰਮਾਤਮਾ ਨੇ ਉਹਨਾਂ ਨੂੰ ਬਲ ਬਖਸ਼ਿਆ, ਉੱਦਮ ਬਖਸ਼ਿਆ, ਉਹਦੀ ਮਿਹਰ ਸਦਕਾ ਹੀ ਅੱਜ ਇੱਥੇ ਤੱਕ ਸਾਰੇ ਵੀਰ ਪਹੁੰਚੇ ਆ। ਸੋ ਸਾਰਿਆਂ ਦਾ ਧੰਨਵਾਦ ਆ ਜਿਨ੍ਹਾਂ ਨੇ ਸਹਿਯੋਗ ਦਿੱਤਾ ਜੀ।
ਕਿਆ ਬਾਤ ਹੈ ਜੀ। ਵੇਖੋ, ਗੁਰੂ ਨਾਨਕ ਦੇ ਘਰ ਦਾ ਸਿਧਾਂਤ ਹੀ ਵਿੱਚ ਦੁਨੀਆ ਸੇਵ ਕਮਾਈਏ ਤਾਂ ਦਰਗਹਿ ਬੈਸਣ ਪਾਈਏ। ਅੱਜ ਤੁਸੀਂ ਸੇਵਾ ਕਿੱਥੋਂ, ਮੈਂ ਤੇ ਹੈਰਾਨ ਆ ਵੀ ਵੇਖੋ ਇਹਨਾਂ ਵੀਰਾਂ ਨੇ ਤੁਹਾਡੇ ਦੁਆਬੇ ਦੀ ਕਣਕ ਖਾਣੀ ਸੀ, ਹੈਂ।
ਸਰਦਾਰ ਜੀ, ਸਭ ਤੋਂ ਪਹਿਲਾਂ ਤਾਂ ਇੱਕ ਬੇਨਤੀ ਕਰਦਾ ਕਿ ਤੁਸੀਂ ਸਾਡੇ ਤੇ ਅਹਿਸਾਨ ਚਾੜ੍ਹਤਾ ਕਿ ਜਦੋਂ ਸਾਡਾ ਇੱਕ 23 ਤਾਂ 19 ਚ ਹੜ੍ਹ ਆਇਆ ਤੇ ਸ਼ਾਬਾਸ਼ ਆ ਤੁਹਾਡੇ ਏਰੀਏ ਦੀ, ਜਿੰਨਾ ਸਾਡਾ ਸਹਿਯੋਗ ਦਿੱਤਾ।
ਜੀ, ਇਸ ਪਿੰਡੋਂ ਵੀ ਇੱਕ, ਵੇਖੋ, ਇਸ ਪਿੰਡੋਂ ਵੀ ਇੱਕ ਟਰੱਕ ਭਰ ਕੇ ਫੀਡ ਦਾ ਗਿਆ ਸੀ।
ਅਸੀਂ ਉਹ ਤੁਹਾਡਾ ਅਹਿਸਾਨ ਹੀ ਨਹੀਂ ਮੋੜ ਸਕਦੇ। ਅਸੀਂ ਕੋਈ ਆਹ ਕਣਕ ਲਿਆ ਕੇ ਕੋਈ ਅਹਿਸਾਨ ਨਹੀਂ ਕੀਤਾ।
ਵਾਹ ਜੀ ਵਾਹ।
ਤੇ ਨਾ ਤੁਹਾਡੇ ਤੇ ਕੋਈ ਵਾਪਸ ਕਰਨਾ ਹੈ। ਸਾਡੇ ਕੋਲ ਤਾਂ ਦਾਨ ਦੇ ਹੀ ਨਹੀਂ ਹੋਇਆ। ਜਿੰਨਾ ਸਾਡਾ ਫਰਜ਼ ਸੀ ਤੁਹਾਡੇ ਏਰੀਏ 'ਚ ਦੇਣਾ, ਨਹੀਂ ਸਾਡੇ ਕੋਲ ਓਨਾ ਦਾਨ ਹੋਇਆ।
ਨਹੀਂ, ਫਿਰ ਵੀ ਸ਼ਾਬਾਸ਼ ਹੈ ਜੀ, ਤੁਸੀਂ ਆਏ ਹੋ।
ਨਹੀਂ ਗੱਲ ਬਣੀ।
ਤੇ ਹਾਂਜੀ, ਕੀ ਕਹਿਣਾ ਚਾਹੋਗੇ ਸਰਦਾਰ ਸਾਹਿਬ?
ਦੇਖੋ ਜੀ, ਜਿੰਨੇ ਜੋਗੇ ਹੈਗੇ ਸੀਗੇ ਜੀ, ਸੇਵਾ ਇਕੱਠੀ ਕਰਕੇ ਸਾਰੀ ਸੰਗਤ, ਸਾਰੇ ਪਿੰਡ ਚੋਂ ਓਨੇ ਲੈ ਕੇ ਤੁਹਾਡੀ ਚਰਨਾਂ 'ਚ ਲੈ ਆਂਦੀ ਆ। ਤੇ ਆਪਣੀ ਤੁਸੀਂ ਜਿਸ ਹਿਸਾਬ ਨਾਲ ਪਿੰਡ ਵਿੱਚ ਜਿਹਨੂੰ ਜ਼ਰੂਰਤ ਆ ਜੀ, ਉਹਨਾਂ ਉਹਨਾਂ ਘਰਾਂ ਨੂੰ
ਬਿਲਕੁਲ ਜੀ, ਲਿਸਟ ਬਣੀ ਹੈ ਜੀ, ਜਿਹੜੇ ਮਰਜ਼ੀ ਨਾਲ ਪਰਿਵਾਰ ਨੇ, ਬਾਹਲੇ ਲੋੜਵੰਦ ਨੇ।
ਹਾਂਜੀ।
ਕੋਸ਼ਿਸ਼ ਇਹੀ ਕਰਿਓ ਕਿ ਕਈ ਵਾਰੀ ਇਹ ਹੁੰਦਾ ਵੀ ਅਸੀਂ ਚਲੇ ਜਾਈਏ ਤੇ ਮਗਰ ਲੜਾਈ ਸ਼ੁਰੂ ਹੋ ਜਾਂਦੀ। ਹਾਂ, ਇਹ ਨਾ ਕਰਿਓ।
ਨਹੀਂ, ਇਹ ਐਸੀ ਹੋਏਗੀ।
ਅਸੀਂ ਆ ਗਏ, ਅਸੀਂ ਤਾਂ ਤੁਹਾਡੇ ਤੇ ਨਗਰ ਵਾਲਿਆਂ ਤੇ ਇਹ ਚੀਜ਼ ਦੇ ਜਾਣੀ।
ਤੁਹਾਡੇ ਸਾਹਮਣੇ ਦੇ ਜਾਣੀ ਆਪਾਂ।
ਤੁਸੀਂ ਕੋਸ਼ਿਸ਼ ਇਹ ਕਰਿਓ ਕਿ ਵਧੀਆ ਤਰੀਕੇ ਨਾਲ ਇਹਦੀ ਜਿਹੜੀ ਵੰਡ, ਜਿਨ੍ਹਾਂ ਨੂੰ ਜ਼ਰੂਰਤ ਆ, ਲੋੜਵੰਦ, ਹਾਂ, ਜਿੰਨੀ ਜੋਗੇ ਹੋਰ ਵੀ ਹੋਏ, ਅਸੀਂ ਹੋ ਸਕਦਾ ਜੇ ਕੋਈ ਮਹਾਰਾਜ ਸਮਾਂ ਦਊ ਤਾਂ ਫਿਰ ਵੀ ਹਾਜ਼ਰ।
ਕਿਆ ਬਾਤ।
ਔਰ ਮਹਾਰਾਜ
ਹਾਂਜੀ, ਇਹ ਸਾਡੇ ਵਾਹਿਗੁਰੂ ਵੀਰ ਜੀ ਨੇ, ਇਹਨਾਂ ਨੇ ਕਿਹਾ ਹੈ ਵੀ ਸੁਸਾਇਟੀ ਦੇ ਵਿੱਚ ਜਿੰਨਾ ਵੀ ਵੀਰਾਂ ਦੀ ਵਿਆਜ ਹੋਏਗੀ, ਉਹ ਵਿਆਜ ਇਸ ਪਿੰਡ ਦੀ ਵਿਆਜ ਜਿੰਨੀ ਵੀ ਕਿਸਾਨੀ ਦੀ ਜਿਹੜੀ ਖਾਦਾਂ ਸੁਸਾਇਟੀ,
ਵਿਆਜ ਵਿਚਾਰਿਆਂ ਦੀ ਹੈ ਹੀ ਕੁਛ ਨਹੀਂ ਸੀ, ਕਿਉਂਕਿ ਕਿੱਲੇ ਤੇ ਦੋ ਦੋ ਤਿੰਨ ਤਿੰਨ ਸੀ। ਪਰ ਮੈਂ ਜਿੰਨੇ ਕੁ ਜੋਗਾ ਹੈਗਾ ਸੀ, ਮੈਂ ਹੋਰ ਵੀ ਇਸ ਕੰਮ ਦੇ ਵਿੱਚ, ਕੱਲ੍ਹ ਅਸੀਂ ਇੱਥੇ ਕੋਈ ਮਾਇਆ ਦਾ ਕਰ ਰਹੇ, ਉਹਦੇ ਵਿੱਚ ਵੀ ਬਹੁਤ ਸਹਿਯੋਗ ਪਾਇਆ। ਦਰਸ਼ਨ ਪ੍ਰਧਾਨ ਨੇ, ਮੀਆਂ ਸਿੰਘ, ਉਹਨਾਂ ਦੇ ਸਹਿਯੋਗ ਦੇ ਨਾਲ ਅਸੀਂ ਕੋਈ 10 ਕੁ ਲੱਖ ਰੁਪਈਆ ਇਕੱਠਾ ਵੀ ਕੀਤਾ ਜੀ।
ਕਿਆ ਬਾਤ ਹੈ ਜੀ।
ਪਲੱਸ ਹੋਰ ਵੀ ਤੁਹਾਡੇ ਵਰਗੇ ਜਿਹੜੇ ਸੱਜਣ ਨੇ, ਮੈਂ ਇਹਨਾਂ ਦੀ ਵੀ ਤਾਰੀਫ ਇਹਨਾਂ ਦੇ ਕੈਮਰੇ ਸਾਹਮਣੇ ਹੀ ਕਰੂੰਗਾ ਵੀ ਇਹਨਾਂ ਨੇ, ਕਿਉਂਕਿ ਇਹਨਾਂ ਨੇ ਸਾਡੀ ਆਵਾਜ਼ ਬੁਲੰਦ ਕੀਤੀ। ਇੱਥੇ ਕਿਸੇ ਨੂੰ ਪਤਾ ਨਹੀਂ ਸੀ ਵੀ ਅੱਗ ਲੱਗੀ। ਅੱਗ ਅਸਲ 'ਚ ਲੋਕ ਸੋਢੀ ਵਾਲੇ ਤੁਰੇ ਜਾਂਦੇ ਸੀ, ਉੱਥੇ 22 ਕਿੱਲੇ ਸੜੇ ਸੀ, ਇੱਥੇ 122 ਸੜੇ ਸੀ। ਤੁਹਾਡੇ ਸਹਿਯੋਗ ਦੇ ਨਾਲ ਅਸੀਂ ਇਹਨਾਂ ਭਰਾਵਾਂ ਨੂੰ, ਦੁਆਬੇ ਵਾਲਿਆਂ ਦਾ ਧੰਨਵਾਦ ਕਰਦੇ ਜਿਹੜੇ ਸਾਡੇ ਕੋਲ ਪਹੁੰਚੇ ਆ ਔਰ ਸਾਡੇ ਭਰਾਵਾਂ ਦੀ ਮਦਦ ਕੀਤੀ। ਅਸੀਂ ਬਹੁਤ ਬਹੁਤ ਧੰਨਵਾਦੀ ਹਾਂ ਜੀ।
ਉਹ ਤੇ ਕਹਿੰਦੇ ਵੀ ਇਹ ਅਹਿਸਾਨ ਮੋੜਨ ਆਏ ਆ, ਅੱਜ ਤੋਂ ਸਾਲ ਪਹਿਲਾਂ ਇਹ ਵੀਰਾਂ ਨੇ ਸਾਡੇ ਸਾਡੇ ਦੁੱਖ ਦੇ ਵਿੱਚ ਜਦੋਂ ਹੜ੍ਹ ਆਏ ਸੀ, ਫਸਲਾਂ ਮਾਰੀਆਂ ਗਈਆਂ ਸੀ, ਵੀਰਾਂ ਨੇ ਸਾਥ ਦਿੱਤਾ ਸਾਡਾ।
ਇਹ ਕੋਈ ਅਹਿਸਾਨ ਨਹੀਂ, ਮੈਂ ਕਹਿੰਦਾ ਵੀ ਸਾਡੇ ਭਰਾਵਾਂ ਦਾ, ਕਦੇ ਅਸੀਂ ਉਹਨਾਂ ਭਰਾਵਾਂ ਦੇ ਕੰਮ ਆ ਗਏ, ਕਦੀ ਇਹ ਸਾਡੇ ਆ ਗਏ।
ਬੰਦੇ ਦਾ ਦਾਰੂ ਹੈ ਜੀ।
ਮੈਂ ਸਰਕਾਰਾਂ ਤੋਂ ਦੂਰ ਹੈ ਕਿ ਜੇ ਅਸੀਂ ਭਰਾ ਭਰਾ ਇਕੱਠੇ ਹੋ ਜਾਈਏ, ਸਾਨੂੰ ਕਿਸੇ ਦੀ ਲੋੜ ਨਹੀਂ।
ਹਾਏ ਹਾਏ।
ਮੈਂ ਸਾਰਿਆਂ ਨਾਲੋਂ ਵੱਡੀ ਗੱਲ ਕਹਿਣਾ ਵੀ ਜੇ ਸਾਨੂੰ ਇਹ ਭਰਾ ਹੀ ਅਸੀਂ ਇਕੱਠੇ ਹੋ ਜਾਈਏ, ਅਸੀਂ ਸਿਆਸਤ ਤੋਂ ਉੱਚੇ ਚੁੱਕ ਜਾਈਏ ਤੇ ਸਾਨੂੰ ਲੋੜ ਨਹੀਂ ਇਹਨਾਂ ਦੀ।
ਜੀ।
ਜਿਹੜੇ ਹਿਸਾਬ ਨਾਲ ਅੱਜ ਮਾਹੌਲ ਹੈ ਜੀ।
ਬਿਲਕੁਲ ਜੀ। ਅਸੀਂ, ਹਾਂਜੀ, ਕੀ ਕਹਿਣਾ ਚਾਹੋਗੇ ਸਰਦਾਰ ਸਾਹਿਬ, ਅੱਜ ਤੁਹਾਡੇ ਪਿੰਡ ਦੇ ਵਿੱਚ, ਕਿਉਂਕਿ ਤੁਹਾਡੀ ਗੁਹਾਰ ਜਿਹੜੀ ਹੈ ਵੀਰਾਂ ਨੇ ਸੁਣੀ ਹੈ, ਭਾਵੇਂ ਵੱਖਰੀ ਗੱਲ ਹੈ ਵੀ ਸਰਕਾਰਾਂ ਦੇ ਕੰਨਾਂ 'ਚ ਅਜੇ ਤੱਕ ਆਵਾਜ਼ ਨਹੀਂ ਗਈ, ਅੱਜ ਜਾਏਗੀ, ਐਸੀ ਗੱਲ ਨਹੀਂ।
ਹਾਂਜੀ, ਇਹਨਾਂ ਵੀਰਾਂ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਇਹਨਾਂ ਨੇ ਸਾਡੇ ਗਰੀਬ ਪਰਿਵਾਰਾਂ ਦੀ ਕਣਕ ਸੜੀ, ਉਹਨਾਂ ਦੀ ਬਾਂਹ ਫੜੀ, ਉਹਨਾਂ ਦੀ ਬਹੁਤ ਵੱਡੀ ਮਦਦ ਕਰ ਰਹੇ ਨੇ ਕਣਕ ਨੂੰ ਲੈ ਕੇ। ਤੇ ਬੱਬੂ ਸਾਹਿਬਜ਼ਾਦਾ ਜੀ ਨੇ ਇਹ ਸਭ ਉਪਰਾਲਾ ਕੀਤਾ, ਉਹਨਾਂ ਨੇ ਇਹਨਾਂ ਨੂੰ ਉਤਸ਼ਾਹਿਤ ਕੀਤਾ ਤੇ ਉਹਦੀ ਪ੍ਰੇਰਨਾ ਸਦਕਾ ਸਾਰਾ ਕੰਮ ਚੱਲ ਰਿਹਾ ਜੀ।
ਬਿਲਕੁਲ ਜੀ, ਧੰਨਵਾਦ ਆ ਜੀ ਆ ਵੀਰਾਂ ਦਾ। ਅਸੀਂ ਸਾਰੀਆਂ ਮਾਤਾਵਾਂ ਦੇ ਨਾਲ ਵੀ ਗੱਲਬਾਤ ਕਰਾਂਗੇ ਜਿਹੜੀਆਂ ਨੇ ਉਸ ਦਿਨ ਕਿਹਾ ਸੀ ਵੀ ਇਹ ਭੜੋਲੇ ਸਾਫ਼ ਕੀਤੇ ਨੇ, ਔਰ ਇਹ ਵੀਰਾਂ ਨੇ ਉਸ ਦਿਨ ਭਰੋਸਾ ਦਵਾਇਆ ਸੀ ਮਾਤਾਵਾਂ ਨੂੰ, ਸਾਡੇ ਚੈਨਲ ਦੇ ਜ਼ਰੀਏ ਆ ਵੀਰ ਸਨ, ਭਰੋਸਾ ਦਵਾਇਆ ਸੀ, ਬੇਬੇ ਚਿੰਤਾ ਨਾ ਕਰੋ, ਦੋ ਚਾਰਾਂ ਦਿਨਾਂ ਤੱਕ ਅਸੀਂ ਤੁਹਾਡੇ ਭੜੋਲੇ ਭਰਾਂਗੇ, ਵੱਡੀ ਛਾਲ ਨਹੀਂ ਮਾਰਦੇ, ਪਰ ਭੜੋਲੇ ਵਾਲੀ ਗੱਲ ਅਸੀਂ ਜਿਹੜੀ ਕੀਤੀ ਏ ਉਹ ਪੂਰੀ ਕਰਾਂਗੇ। ਤੇ ਅੱਜ ਵੇਖੋ ਤੁਸੀਂ ਦੁਆਬੇ ਤੋਂ ਵੱਡਾ ਟਰਾਲਾ ਭਰ ਕੇ ਜਿਹੜਾ ਦਾਣਿਆਂ ਦਾ ਵੀਰ ਪਹੁੰਚੇ ਨੇ, ਤੋੜੇ ਪੈਕ ਕਰਕੇ ਆਏ ਨੇ। ਹਰੇਕ ਤੋੜੇ ਦੇ ਵਿੱਚ ਮੈਨੂੰ ਲੱਗਦਾ 60 ਤੋਂ 65 ਕਿਲੋ ਇਹ ਖਾਦ ਵਾਲੇ ਤੋੜੇ ਨੇ, ਇਹ ਦਾਣੇ ਨੇ। ਹੁਣ ਹਰੇਕ ਪਰਿਵਾਰ ਨੂੰ ਸਾਵੇਂ ਦਾਣੇ ਵੰਡੇ ਜਾਣੇ ਨੇ ਤੇ ਮਾਤਾਵਾਂ ਦੇ ਨਾਲ ਵੀ ਗੱਲਬਾਤ ਕਰਨ ਦਾ ਯਤਨ ਕਰ। ਮਾਤਾ, ਤੁਸੀਂ ਉਦਣ ਪੁਕਾਰ ਲਾਈ ਸੀ ਆਪਣੇ ਭਰਾਵਾਂ ਨੂੰ ਤੇ ਅੱਜ ਦੁਆਬੇ ਦੇ ਭਰਾ ਜਿਹੜੇ ਨੇ ਤੁਹਾਡੇ ਵਾਸਤੇ, ਤੁਸੀਂ ਕਿਹਾ ਸੀ ਭੜੋਲੇ ਅਸੀਂ ਸਾਫ਼ ਕਰਕੇ ਰੱਖੇ ਨੇ, ਅੱਜ ਭੜੋਲੇ ਭਰਨ ਵਾਸਤੇ ਆਏ ਨੇ, ਕੀ ਕਹਿਣਾ ਚਾਹੋਗੇ?
ਕੀ ਕਹੀਏ ਵੀਰਾ, ਬਹੁਤ ਬਹੁਤ ਇਹਨਾਂ ਦੀ ਮਿਹਰਬਾਨੀ, ਜਿਹੜੇ ਵਿਚਾਰਿਆਂ ਨੇ ਇੰਨਾ ਵਕਤ ਕਰਕੇ ਅਗਰ ਕਿੱਥੋਂ ਕਿੱਥੋਂ ਲਿਆ ਕੇ ਸਾਨੂੰ ਦੇ ਕੇ ਚੱਲੇ ਆ। ਕੀ
ਵੀ ਤੁਸੀਂ ਤੇ ਇਹ ਕਹਿੰਦੇ ਵੀ ਨਾ ਸੜਦੇ ਤੇ ਨਾ ਸਾਨੂੰ ਲੋੜ ਪੈਂਦੀ।
ਨਾ ਨੁਕਸਾਨ ਹੁੰਦਾ ਤੇ ਨਾ ਤੁਹਾਨੂੰ ਇਸ ਤਰ੍ਹਾਂ ਵੀ ਘਰ ਘਰ ਜਾਣਾ ਪੈਂਦਾ।
ਪਰ ਕੋਈ ਨਹੀਂ ਮਾਤਾ, ਬੰਦਾ ਬੰਦੇ ਦਾ ਦਾਰੂ ਹੁੰਦਾ, ਬਿਪਤਾ ਪੈਂਦੀ ਏ। ਤੇ ਇਹ ਵੀਰ ਆਏ ਨੇ, ਇਹ ਵੀਰ ਨੇ ਉਦੋਂ ਤੁਹਾਨੂੰ ਭਰੋਸਾ ਦਵਾਇਆ ਸੀ, ਕਿਆ ਚੇਤਾ ਨਾ?
ਹਾਂ।
ਉਦੋਂ ਤੁਹਾਡੇ ਅੱਥਰੂ ਪੂੰਝੇ ਸੀ, ਕਹਿੰਦੇ ਮਾਂ ਮੈਂ ਤੇਰਾ ਪੁੱਤ ਆਂ ਤੇ ਅਸੀਂ ਆਵਾਂਗੇ, ਤੇ ਅੱਜ ਆ ਗਏ ਨੇ। ਹਾਂ ਮਾਤਾ, ਕੀ ਕਹੋਗੇ?
ਕੋਈ ਹੁਣ ਤਾਂ ਕੰਮ ਕਰਨ ਦੀ ਲੋੜ
ਨਹੀਂ ਮਾਤਾ, ਕੋਈ ਗੱਲ ਨਹੀਂ। ਇਹ ਵੇਖ, ਕੱਲ੍ਹ ਵੀ ਸਾਡੇ ਭਰਾ ਹੋਰ ਵੀ ਆ ਰਹੇ ਨੇ, ਹੈਂ ਤੁਹਾਡਾ, ਹਾਂ, ਅੱਥਰੂ ਪੂੰਝਣ ਠੀਕ ਹੈ, ਘਾਟਾ ਬੜਾ ਵੱਡਾ ਹੈ, ਇਹ ਐਸੀ ਗੱਲ ਨਹੀਂ, ਪਰ ਇਹ ਹੈ ਵੀ ਚਲੋ ਇਹ ਮਲਮ ਲਾਉਣ ਆਏ ਨੇ ਅੱਜ। ਆ ਮਾਤਾ, ਆ ਢੇਰੀ ਤੇ ਆ ਤੂੰ ਚੱਕ ਲਾ, ਆ ਮੇਰੀ ਮਾਤਾ, ਆ ਤੂੰ ਚੱਕ, ਠੀਕ ਹੈ, ਠੀਕ ਹੈ, ਖਾਣ ਜੋਗੇ ਆ ਗਏ ਗਾ ਦਾਣੇ। ਅਜੇ ਹੋਰ ਵੀ ਭੈਣ ਭਰਾ ਆਉਣ ਡਏ ਨੇ, ਕੋਈ ਗੱਲ ਨਹੀਂ।
ਬਸ।
ਵਾਹ ਜੀ ਵਾਹ, ਵਾਹ ਜੀ। ਵੇਖੋ ਸਿਦਕ ਵੇਖੋ, ਮੈਂ ਕਿਹਾ ਵੀ ਅਜੇ ਹੋਰ ਵੀ ਦਾਣੇ ਆ ਰਹੇ ਨੇ ਮਾਂ, ਕਹਿੰਦੇ ਵੀ ਨਹੀਂ ਸਾਨੂੰ ਇੰਨੇ ਵਾਧੂ ਨੇ। ਵੇਖੋ ਭੜੋਲੇ ਭਰੇ ਹੋਣ ਤੇ ਮਾਤਾ ਹੁਸਨ ਹੀ ਬੜਾ ਹੁੰਦਾ ਹਨਾ।
ਹਾਂ, ਘਰ ਦਾਣੇ ਹੋਣ, ਬੰਦਾ ਜਦ ਨਾਲ ਮਰਜ਼ੀ ਖਾ ਲੈਂਦਾ।
ਹੈਂ?
ਘਰ ਦਾਣੇ ਹੋਣੇ ਚਾਹੀਦੇ, ਆਟਾ ਹੋਣਾ ਚਾਹੀਦਾ, ਜਿਹਦੇ ਨਾਲ ਭਾਵੇਂ ਮਰਜ਼ੀ ਅਚਾਰ ਨਾਲ ਖਾ
ਬੰਦਾ ਚਾਰ ਨਾਲ ਖਾ ਲੈਂਦਾ।
ਸਬਜ਼ੀ ਵਿੱਚ ਅਚਾਰ ਨਾਲ ਖਾ ਸਕਦੇ, ਗੰਢਾ ਅਚਾਰ ਲੈ ਲੈ, ਉਹਦੇ ਨਾਲ ਖਾ ਸਕਦਾ, ਦਾਣੇ ਘਰ ਹੋਣੇ ਜ਼ਰੂਰੀ ਹੈ ਨਾ।
ਵਾਹ ਜੀ ਵਾਹ। ਸੋ ਮਾਤਾਵਾਂ ਨੇ ਗੱਲ ਬੜੀ ਸੋਹਣੀ ਕਹੀ, ਕਹਿੰਦੇ ਘਰ ਦੇ ਵਿੱਚ ਦਾਣੇ ਹੋਣ, ਆਟਾ ਹੋਵੇ ਤੇ ਬੰਦਾ ਰੋਟੀ ਅਚਾਰ ਨਾਲ ਵੀ ਖਾ ਲੈਂਦਾ, ਗੰਢੇ ਨਾਲ ਵੀ ਖਾ ਲੈਂਦਾ। ਕਹਿੰਦੇ ਵੀ ਘਰ ਦੇ ਵਿੱਚ ਦਾਣਿਆਂ ਦਾ ਹੁਸਨ ਹੀ ਬੜਾ ਹੁੰਦਾ। ਸੋ ਵੀਰਾਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਹੈ, ਜਿਹੜੇ ਭਰ ਜਵਾਨੀ ਦੇ ਨੌਜਵਾਨ ਜਿਹੜੇ ਨੇ ਸਾਰੇ ਵੇਖੋ ਬੜੀ ਸ਼ਿੱਦਤ ਦੇ ਨਾਲ ਸੇਵਾ ਕਰ ਰਹੇ ਨੇ। ਸਭ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ। ਹਾਂ ਮਾਤਾ, ਤੁਸੀਂ ਉਹ ਦਿਨ ਕਿਹਾ ਸੀ, ਬੇਨਤੀ ਕੀਤੀ ਸੀ, ਬੇਨਤੀ ਪ੍ਰਵਾਨ ਹੋ ਗਈ ਏ। ਹੈਂ, ਦਾਣੇ ਆ ਗਏ।
ਪਾਤਸ਼ਾਹ ਨੂੰ ਦੂਣਾ ਦੇਵੇ।
ਵਾਹ ਜੀ ਵਾਹ।
ਜਿਨ੍ਹਾਂ ਨੇ ਮੂੰਹ ਧੋਤਾ।
ਹਾਂ, ਹਾਂਜੀ।
ਹਾਂ, ਤੇ ਸਾਨੂੰ ਦੇ ਦਿਓ ਥੋੜ੍ਹੇ।
ਵੇਖੋ, ਹਾਂਜੀ, ਬਿਲਕੁਲ ਜੀ, ਸਭ ਨੂੰ ਮਿਲਣਗੇ। ਮਾਤਾ ਕਹਿੰਦੀ ਵੀ ਮਹਾਰਾਜ ਇਹਨਾਂ ਨੂੰ ਦੂਣਾ ਦਵੇ ਵੀ ਜਿਹੜੇ ਸਾਡੇ ਅੱਜ ਦੁੱਖ ਦੇ ਵਿੱਚ ਖੜ੍ਹੇ ਨੇ। ਸੋ ਵੇਖੋ, ਇਹ ਮਾਤਾਵਾਂ ਦੀਆਂ ਅਸੀਸਾਂ ਵਿਅਰਥ ਨਹੀਂ ਜਾਣੀਆਂ। ਇਹ ਸੱਚਮੁੱਚ ਮਹਾਰਾਜ ਨੇ ਇਹਨਾਂ ਵੀਰਾਂ ਨੂੰ ਵੀ ਕਿਸੇ ਗੱਲ ਦੀ ਘਾਟ ਨਹੀਂ ਰਹਿਣ ਦੇਣੀ। ਦਰਸ਼ਕੋ, ਅੱਜ ਦੁਆਬੇ ਤੋਂ ਵੀਰ ਜਿਨ੍ਹਾਂ ਦਾ ਨੁਕਸਾਨ ਹੋ ਗਿਆ ਸੀ, ਆਪਾਂ ਜੀਰੇ ਹਲਕੇ ਦੇ ਪਿੰਡ ਬਸਤੀ ਹਾਜੀਆਂ ਦੇ ਵਿੱਚ ਖੜ੍ਹੇ ਹਾਂ। ਪਿਛਲੇ ਦਿਨਾਂ ਦੇ ਅੰਦਰ ਵੀਰਾਂ ਦਾ ਬਹੁਤ ਭਾਰੀ ਨੁਕਸਾਨ ਹੋਇਆ, ਲਗਭਗ 122 ਏਕੜ ਦੇ ਨੇੜੇ ਤੇੜੇ ਕਣਕ ਸੜ ਕੇ ਸੁਆਹ ਹੋਈ। ਵੀਰਾਂ ਨੇ ਪੁਕਾਰ ਲਾਈ, ਸਰਕਾਰਾਂ ਨੇ ਨਹੀਂ ਸੁਣੀ, ਪਰ ਇਹ ਵੀਰ ਉਹਨਾਂ ਦਾ ਦਰਦ ਸੁਣ ਕੇ ਤੇ ਅੱਜ ਟਰਾਲਾ ਭਰ ਕੇ ਮੈਨੂੰ ਲੱਗਦਾ ਵੀ 90 ਕੁਆਂਟਲ ਦੇ ਨੇੜੇ ਤੇੜੇ ਕਣਕ ਲੈ ਕੇ ਆਏ ਸੀ। ਲੋੜਵੰਦਾਂ ਦੇ ਭੜੋਲੇ ਭਰਤੇ ਨੇ, ਨੱਕੋ ਨੱਕ ਭਰਤੇ ਨੇ। ਕੇਵਲ ਇਹ ਨਹੀਂ, ਪਿੰਡ ਦੇ ਲੋੜਵੰਦਾਂ ਦੀ ਮਦਦ ਵੀ ਕੀਤੀ। ਜੇ ਕੋਈ ਬਿਮਾਰ ਸ਼ਿਮਾਰ ਸੀ, ਪਿੰਡ ਦੇ ਗ੍ਰੰਥੀ ਸਿੰਘ ਗੁਰੂ ਕੇ ਵਜ਼ੀਰ ਦੀ 10,000 ਦੀ ਮਾਇਕ ਸਹਾਇਤਾ ਕੀਤੀ ਹੈ, ਬਕਾਇਦਾ ਉਹਨਾਂ ਨੂੰ 10-12 ਕੁਆਂਟਲ ਕਣਕ ਵੀ ਦਿੱਤੀ, 10-12 ਤੋੜੇ। ਔਰ ਹੋਰ ਵੀ ਪਿੰਡ ਦੇ ਜਿਹੜੇ ਬਿਮਾਰ ਸ਼ਿਮਾਰ ਸਨ, ਜਿਹਦੀ ਕੈਂਸਰ ਦੀ ਦਵਾਈ ਚੱਲਦੀ ਸੀ, ਉਹਨੂੰ 10,000 ਦੀ ਸੇਵਾ ਦਿੱਤੀ ਏ। ਦੋ ਹੈਂਡੀਕੈਪਟ ਵੀਰ ਨੇ, ਉਹ ਪਰਿਵਾਰ ਨੂੰ ਵੀ 10,000 ਦੀ ਸੇਵਾ ਦਿੱਤੀ ਏ। ਬਾਕੀ ਵੀ ਮੈਨੂੰ ਲੱਗਦਾ ਵੀ 80-85 ਹਜ਼ਾਰ ਰੁਪਈਆ ਬਚਿਆ। ਇਹਨਾਂ ਨੇ ਕਿਹਾ ਵੀ ਕੱਲ੍ਹ ਜਿਹੜਾ ਪਿੰਡ ਦੇ ਵਿੱਚ ਮੋਹਤਬਰ ਸੱਜਣਾਂ ਵੱਲੋਂ, ਇਲਾਕੇ ਦੇ ਜਥੇਬੰਦੀਆਂ ਵੱਲੋਂ ਜੋ ਵੀ ਇਕੱਠਾ ਹੋਇਆ 10-12 ਲੱਖ ਰੁਪਈਆ, ਕੱਲ੍ਹ ਜਿਹੜਾ ਉਹ ਵੰਡਣਾ ਹੈ, ਉਹਦੇ ਵਿੱਚ ਸਾਡਾ ਵੀ ਯੋਗਦਾਨ ਪਾਓ। ਹਾਂਜੀ ਵੀਰ ਜੀ, ਕੀ ਕਹਿਣਾ ਚਾਹੁੰਦੇ ਜੀ ਸਰਪੰਚ ਸਾਹਿਬ?
ਸਰਦਾਰ ਜੀ, ਅਸੀਂ ਤਾਂ ਜਿੰਨੀ ਕੁ ਜੋਗੇ ਸੀ ਸੇਵਾ ਕਰਤੀ। ਬਾਕੀ ਸਾਡੇ ਕੋਲ ਇਹ ਮਾਇਆ ਵਾ 80-85 ਹਜ਼ਾਰ ਰੁਪਈਆ। ਇਹ ਤੁਸੀਂ ਕੱਲ੍ਹ ਨੂੰ ਜਿਹੜਾ ਕੋਈ ਦੱਸ ਰਹੇ 10 ਲੱਖ ਰੁਪਈਆ ਸਾਡੇ ਕੋਲ, ਉਹਦੇ ਵਿੱਚ ਹੀ ਸਾਡਾ ਸਹਿਯੋਗ ਪਾ ਕੇ ਤੇ ਲੋੜਵੰਦਾਂ ਨੂੰ ਦਿੱਤਾ ਜਾਵੇ। ਜੇ ਉਹ ਲੋੜਵੰਦਾਂ ਨੂੰ ਜਿਨ੍ਹਾਂ ਦਾ ਨੁਕਸਾਨ ਹੋਇਆ ਕਣਕ ਵਾਲਾ, ਅੱਗ ਪੀੜਤ ਦਾ, ਉਹਨਾਂ ਨੂੰ ਤੁਸੀਂ ਇਹ ਜਿਹੜੀ ਮਾਇਆ ਵਾ ਸਾਡੀ।
ਬਿਲਕੁਲ, ਧੰਨਵਾਦ ਜੀ। ਪਹਿਲੇ ਦਿਨ ਵੀਰ ਆਏ ਸੀ, ਤੁਸੀਂ ਵਾਅਦਾ ਕਰਕੇ ਗਏ ਸੋ, ਨਾਲ ਸਾਡੇ ਗੋਰਾ ਵੀਰ ਜੀ ਵੀ ਸਨ, ਜਦੋਂ ਮਾਤਾਵਾਂ ਰੋ ਰੋ ਕੇ ਭੁੱਬਾਂ ਮਾਰ ਕੇ ਰੋ ਰਹੀਆਂ ਸੀ ਵੀ ਸਾਡਾ ਜੀ ਕਰਦਾ ਖੇਤਾਂ 'ਚ ਮੱਚ ਜਾਈਏ, ਤੁਸੀਂ ਕਿਹਾ ਕੋਈ ਗੱਲ ਨਹੀਂ ਮਾਤਾ।
ਹਾਂਜੀ, ਹਾਂਜੀ।
ਮਾਤਾ ਨੇ ਕਿਹਾ ਅਸੀਂ ਭੜੋਲੇ ਸਾਫ਼ ਕੀਤੇ ਸੀ, ਤੁਸੀਂ ਕਿਹਾ ਭਰ ਕੇ ਜਾਵਾਂਗੇ, ਅੱਜ ਨੱਕੋ ਨੱਕ ਭਰਤੇ ਨੇ। ਮਨ ਨੂੰ ਖੁਸ਼ੀ ਹੈ ਪੂਰੀ?
ਬਹੁਤ ਖੁਸ਼ੀ ਹੈ ਜੀ, ਮਾਲਕ ਨੇ ਬਹੁਤ ਕਿਰਪਾ ਕੀਤੀ, ਸਾਰੇ ਸੱਜਣਾਂ ਦੇ ਸਹਿਯੋਗ ਨਾਲ, ਸਾਰੇ ਪਿੰਡਾਂ ਦਾ, ਚਾਰ ਪਿੰਡ ਦੀ ਪੰਚਾਇਤ ਸਾਰੇ ਇਕੱਠੇ ਹੋ ਕੇ ਆਏ ਸੀ।
ਚਾਰਾਂ ਪਿੰਡਾਂ ਦੀ ਪੰਚਾਇਤ?
ਹਾਂਜੀ, ਚਾਰ ਪਿੰਡਾਂ ਤੋਂ ਆਏ ਜੀ, ਹਾਂਜੀ।
ਸੋ ਹਾਂਜੀ ਬੱਬੂ ਵੀਰ ਜੀ, ਕੀ ਕਹਿਣਾ ਚਾਹੁੰਦੇ ਜੇ ਵੀ ਜਿੱਥੇ ਆਪਾਂ ਵੇਖਦੇ ਹਾਂ 90 ਕੁਆਂਟਲ ਦੇ ਨੇੜੇ ਤੇੜੇ ਇਹਨਾਂ ਨੇ ਕਣਕ ਵੀ ਵੰਡਤੀ, ਸਾਰੇ ਪਿੰਡ ਦੇ ਲੋੜਵੰਦ ਪਰਿਵਾਰਾਂ ਨੂੰ ਵੀ ਵੰਡਤੀ?
ਔਰ ਆਪਾਂ ਵੇਖਦੇ ਹਾਂ ਵੀ 80-85 ਹਜ਼ਾਰ ਇਹ ਤੁਹਾਨੂੰ ਦੇ ਰਹੇ ਨੇ ਔਰ ਬਾਕੀ ਜਿਹੜਾ 25-30 ਹਜ਼ਾਰ ਰੁਪਈਆ, ਮੈਨੂੰ ਜ਼ਿਆਦਾ 30,000 ਰੁਪਈਆ ਪਿੰਡ ਦੇ ਵਿੱਚ ਲੋੜਵੰਦਾਂ ਨੂੰ ਵੰਡਤਾ ਹੈ। ਇਹ ਬੜੀ ਵੱਡੀ ਗੱਲ ਹੁੰਦੀ ਏ। ਹਾਲਾਂਕਿ ਇਹ ਕੰਮ ਸਰਕਾਰਾਂ ਦੇ, ਪਰ ਸਮਾਜ ਸੇਵੀ ਇੱਕ ਦਰਦ ਲੈ ਕੇ ਅੱਜ ਮਲ੍ਹਮ ਲਾਉਣ ਲਈ ਪੁੱਜੇ ਨੇ। ਕੀ ਕਹੋਗੇ?
ਪਹਿਲਾਂ ਤਾਂ ਮੈਂ ਸਾਰੀ ਸੰਗਤ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਇਹ ਲੋਕਾਂ ਦੀ ਬਾਂਹ ਫੜੀ ਹੈ।
ਹਾਂਜੀ।
ਇਹਨਾਂ ਨੇ ਇਕੱਲੀ ਉਹਨਾਂ ਦੀ ਬਾਂਹ ਨਹੀਂ ਫੜੀ ਜਿਨ੍ਹਾਂ ਦੀ ਕਣਕ ਨੂੰ ਅੱਗ ਲੱਗੀ ਆ, ਇਹਨਾਂ ਨੇ ਸਾਰੇ ਪਿੰਡ ਨੂੰ ਹੀ ਕਣਕ ਵੰਡਤੀ ਹੈ।
ਕਿਆ ਬਾਤ ਹੈ!
ਸਾਰਿਆਂ ਨੂੰ ਇਹ ਤੇ ਧੰਨਵਾਦੀ, ਇਹਨਾਂ ਨੇ ਸਾਰੇ ਪਿੰਡ ਨੂੰ ਹੀ ਕਣਕ ਵੰਡਤੀ ਆ। ਪਲੱਸ ਇਹਨਾਂ ਕੋਲ ਲਗਭਗ 85,000 ਰੁਪਏ ਸਾਨੂੰ ਹੁਣ ਦੇ ਕੇ ਚੱਲੇ ਆ, ਜੋ ਸਵੇਰੇ ਅੱਗ ਪੀੜਤਾਂ ਵਾਸਤੇ ਫੇਰ ਆ। ਮੈਂ ਇਹਨਾਂ ਦਾ ਦਿਲ ਦੀ ਗਹਿਰਾਈਆਂ ਤੋਂ ਧੰਨਵਾਦ ਕਰਦਾ ਵੀ ਇਹ ਸਾਡੇ ਪਿੰਡ ਪਹੁੰਚੇ ਆ ਔਰ ਉਹਨਾਂ ਗਰੀਬਾਂ ਦੀ ਸਾਰ ਲਈ ਆ। ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।
ਹਾਂਜੀ, ਗੋਰਾ ਵੀਰ ਜੀ, ਕੀ ਕਹਿਣਾ ਚਾਹੁੰਦੇ ਜੇ? ਇਹ ਬੜੀ ਵੱਡੀ ਗੱਲ ਹੁੰਦੀ ਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਾਰੇ ਦੁਆਬੇ ਵਾਲੇ ਵੀਰਾਂ ਦਾ ਧੰਨਵਾਦ ਹੀ ਕਰਦਾ। ਬਾਕੀ ਕੋਈ ਗੱਲ ਐਸੀ ਨਹੀਂ ਵੀ ਜਿਹੜੀ ਤੁਸੀਂ ਇਹਨਾਂ ਦਾ ਕੋਈ ਕਹਿਣ ਵੱਲੋਂ ਰੱਖੀ ਹੋਵੇ। ਬਹੁਤ ਬਹੁਤ ਧੰਨਵਾਦ, ਗੁਰੂ ਰਾਮਦਾਸ ਇਹਨਾਂ ਤੇ ਕਿਰਪਾ ਰੱਖਣ।
ਕਿਆ ਬਾਤ ਹੈ! ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਇਹਨਾਂ ਨੂੰ ਦੇਣ, ਇਹ ਸਾਡੀ ਅਰਦਾਸ ਆ ਜੀ। ਆਸ ਤੋਂ ਵੱਧ ਕੇ ਕਰ ਗਏ ਨੇ ਜੀ। ਇਹਨਾਂ ਨੇ ਮੇਰੇ ਨਾਲ ਟੱਚ ਦੇ ਵਿੱਚ ਸਨ, ਫੋਨ ਕਰਦੇ ਸੀ, ਵੀਰ ਜੀ ਅਸੀਂ ਕਣਕ ਲੈ ਕੇ ਆਉਣੀ ਹੈ, ਪਰ ਸਾਡੀ ਸੋਚ ਤੋਂ ਪਰੇ। ਅਸੀਂ ਸੋਚਿਆ ਵੀ ਚਲੋ ਹਰੇਕ ਘਰ ਨੂੰ ਕੋਈ 5-5 7-7 ਤੋੜੇ ਦੇ ਦਿਆਂਗੇ, ਪਰ ਜਦੋਂ ਵੰਡਣ ਤੇ ਆਏ, ਉਹ ਮੁੱਕਣ ਤੇ ਨਹੀਂ ਆਈ। ਵੀ ਜਿਵੇਂ ਸਾਡੇ ਬੱਬੂ ਵੀਰ ਨੇ ਗੱਲ ਕੀਤੀ ਵੀ ਪਹਿਲਾਂ ਤੇ ਅਸੀਂ ਜਿਨ੍ਹਾਂ ਦਾ ਨੁਕਸਾਨ ਹੋਇਆ ਸੀ ਕਣਕ ਵਾਲਿਆਂ ਦਾ, ਅੱਗ ਪੀੜਤ ਪਰਿਵਾਰਾਂ ਨੂੰ ਕਣਕ ਵੰਡੀ, ਉਦੂੰ ਬਾਅਦ ਇੰਨੀ ਕੁ ਕਣਕ ਵਧ ਗਈ ਵੀ ਸਾਰੇ ਪਿੰਡ ਨੂੰ, ਜਿਵੇਂ ਇਹਨਾਂ ਨੇ ਦੱਸੀ, ਕਿਸੇ ਨੂੰ 5 ਤੋੜੇ, ਕਿਸੇ ਨੂੰ 7, ਕਿਸੇ ਨੂੰ 6 ਤੋੜੇ, ਤੇ ਵੀ ਇੱਕ ਤੋੜਾ ਵੀ ਜਿਹੜਾ ਮੈਨੂੰ ਜਾਪਦਾ ਵੀ 65-70 ਕਿਲੋ ਦਾ ਸੀ, ਵੀ ਕੋਈ ਕਿਸੇ ਗੱਲ ਦੀ ਕਮੀ ਰਹੀ ਨਹੀਂ। ਸਾਡੀ ਸੋਚ ਤੋਂ ਪਰੇ ਹੋ ਕੇ ਇਹ ਵੀਰ ਸੇਵਾ ਕਰਕੇ ਗਏ ਨੇ ਦੁਆਬੇ ਵਾਲਿਆਂ ਨੂੰ। ਇਹਨਾਂ ਨੇ ਦੁਆਬੇ ਦਾ ਨਾਂ ਰੋਸ਼ਨ ਕੀਤਾ। ਔਰ ਇਹਨਾਂ ਵੀਰਾਂ ਨੇ ਸ਼ੁਰੂ ਦੇ ਵਿੱਚ ਗੱਲ ਕੀਤੀ ਸੀ ਸਵੇਰੇ, ਕਹਿੰਦੇ ਵੀ ਅੱਜ ਤੋਂ 1.5-2 ਸਾਲ ਪਹਿਲਾਂ ਸਾਡੇ ਹੜ੍ਹ ਆਏ ਸੀ ਤੇ ਇਹ ਵੀਰ ਸਾਡੇ ਮਲ੍ਹਮ ਲਾਉਣ ਆਏ ਸੀ, ਪਰ ਅੱਜ ਜਦੋਂ ਇਹਨਾਂ ਨੇ ਪੁਕਾਰ ਕੀਤੀ ਤੇ ਸਾਡੇ ਹਿਰਦੇ ਵਲੂੰਧਰੇ ਗਏ। 2-3 ਦਿਨ ਹੋ ਗਏ ਨੇ ਇਹਨਾਂ ਨੂੰ ਪਿੰਡਾਂ ਦੇ ਵਿੱਚ ਉਗਰਾਹੀ ਇਕੱਠੀ ਕਰਦਿਆਂ ਨੂੰ। ਔਰ ਅੱਜ, ਹਾਂਜੀ, ਕੀ ਕਹਿਣਾ ਚਾਹੁੰਦੇ ਸਰਪੰਚ ਸਾਹਿਬ?
ਹਾਂ ਜੀ, ਅਸੀਂ ਕੁਛ ਨਹੀਂ ਕਹਿਣਾ ਚਾਹੁੰਦੇ, ਅਸੀਂ ਤਾਂ ਧੰਨਵਾਦ ਹੀ ਕਰਨਾ ਚਾਹੁੰਦੇ ਹਾਂ। ਉਹ ਮਾਲਕ ਦੀ ਕਿਰਪਾ ਨਾਲ ਜੋ ਹੋਇਆ ਬਹੁਤ ਵਧੀਆ ਹੋਇਆ ਜੀ। ਜਿੰਨਾ ਕੁ ਸਾਡੇ ਕੋਲ ਸਰਿਆ ਅਸੀਂ ਦੇ ਦਿੱਤਾ, ਉਹਦੇ ਰੰਗ ਆ ਜੀ। ਸਾਡੇ ਹੱਥ ਵੱਸ ਕੋਈ ਨਹੀਂ।
ਬਿਲਕੁਲ ਜੀ, ਇਹ ਪਿੰਡ ਵਾਲਿਆਂ ਕਦੀ ਸੋਚਿਆ ਨਹੀਂ ਸੀ ਵੀ ਅਸੀਂ ਦੁਆਬੇ ਦੀ ਕਣਕ ਖਾਵਾਂਗੇ, ਪਰ ਇਹ ਅਕਾਲ ਪੁਰਖ ਵੱਲੋਂ ਕੋਈ ਵਿਧ ਬਣਦੀ ਹੁੰਦੀ। ਇੱਕ ਦਿਨ ਅਸੀਂ ਗੋਰਾ ਵੀਰ ਜੀ ਗੱਲ ਕਰਦੇ ਹਾਂ ਵੀ ਜਿਹੜੇ ਆ ਖੇਤਾਂ 'ਚ ਹੂੰਜਣ ਡਏ ਨੇ ਇਹ ਮਜ਼ਦੂਰ, ਇਹ ਮਾਲਕ ਨੇ ਉਹਨਾਂ ਦੇ ਵੀ ਘਰ ਭਰਨੇ ਸੀ, ਇਹਨਾਂ ਦੇ ਘਰ ਕਿਸੇ ਹੋਰ ਤਰੀਕੇ ਦੇ ਨਾਲ ਆਉਣਾ ਸੀ। ਸੋ ਘਾਟਾ ਤੇ ਬੜਾ ਵੱਡਾ ਹੈ, ਪਰ ਜੇ ਜਿਹਨੇ ਪਾਇਆ ਪੂਰਾ ਵੀ ਉਹੀ ਕਰਦਾ ਹੁੰਦਾ ਹੈ। ਹੁਣ ਅਕਾਲ ਪੁਰਖ, ਇਹਨਾਂ ਨੇ ਕਿਹਾ ਵੀ ਸਾਡੀ ਕੋਈ ਪਾਇਆ ਨਹੀਂ, ਇਹ ਅਕਾਲ ਪੁਰਖ ਦਾ ਦਿੱਤਾ ਹੀ ਅਸੀਂ ਵੰਡ ਰਹੇ ਹਾਂ ਤੇ ਇਹੋ ਹੀ ਸਾਡੇ ਗੁਰੂ ਨਾਨਕ ਪਾਤਸ਼ਾਹ ਨੇ ਸਿਧਾਂਤ ਦਿੱਤਾ ਹੈ, ਕਿਰਤ ਕਰੋ, ਨਾਮ ਜਪੋ ਤੇ ਵੰਡ ਕੇ ਛਕੋ। ਸੋ ਵੰਡ ਕੇ ਛਕਣ ਵਾਲਾ ਅੱਜ ਸਿਧਾਂਤ ਇੱਥੇ ਦੇਖਣ ਨੂੰ ਮਿਲਿਆ ਹੈ। ਸੋ ਸਾਰੇ ਵੀਰਾਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।